ਉਨੱਤੀ ਸਾਲ, ਉਹ ਉਨੱਤੀ ਸਾਲ ਤੱਕ ਲੜਾਈ ਕਰਦਾ ਰਿਹਾ, ਉਹ ਉਨੱਤੀ ਸਾਲ ਤੱਕ ਜੰਗ ਲੜਦਾ ਰਿਹਾ ਇਕੱਲਾ। ਉਹਦੇ ਨਾਲ ਦੇ ਸਿਪਾਹੀਆਂ ਦੀ ਸਭ ਦੀ ਡੈਥ ਹੋ ਗਈ, ਪਰ ਉਹ ਇਕੱਲਾ ਆਪਣੇ ਕਮਾਂਡਰ ਦੇ ਕਹੇ ਅੱਖਰਾਂ ਤੇ, ਉਹਦੇ ਕਹੇ ਬੋਲਾਂ ਦੀ ਵੇਟ ਕਰਦਾ ਰਿਹਾ ਕਿ ਕਦੋਂ ਮੇਰਾ ਕਮਾਂਡਰ ਆ ਕੇ ਮੈਨੂੰ ਕਹੂਗਾ ਲੜਾਈ ਖਤਮ ਹੋ ਗਈ ਤੇ ਉਹ ਵਾਪਸ ਘਰ ਜਾ ਸਕਦਾ ਆ। ਉਹ ਚੜ੍ਹਦੀ ਜਵਾਨੀ 'ਚ ਘਰੋਂ ਗਿਆ ਸੀ ਤੇ ਕਿਵੇਂ ਬੁੱਢਾ ਹੋ ਕੇ ਘਰ ਵਾਪਸ ਆਇਆ, ਕਿਵੇਂ ਉਹਦੇ ਕਮਾਂਡਰ ਨੇ ਸਾਰੀ ਜੰਗ ਖਤਮ ਹੋਣ ਤੋਂ ਬਾਅਦ ਉਹਨੂੰ ਕਿੰਨੇ ਮੁਸ਼ਕਿਲ ਉਨੱਤੀ ਸਾਲਾਂ ਬਾਅਦ ਲੱਭਿਆ ਤੇ ਉਹਨੂੰ ਘਰੇ ਬੁਲਾਉਣ ਲਈ ਕਿਹਾ। ਕਮਾਲ ਦੀ ਕਹਾਣੀ ਆ, ਕਮਾਲ ਦੀ ਕਿਤਾਬ ਆ Hiroo Onoda ਦੀ ਲਾਈਫ ਤੇ। ਇਹ ਕਿਤਾਬ ਨੂੰ ਜ਼ਰੂਰ ਪੜ੍ਹਿਓ ਤੇ ਸੁਣਿਓ ਤੇ ਮੈਨੂੰ ਦੱਸਿਓ ਕਿ ਤੁਹਾਡਾ ਫੀਡਬੈਕ ਕੀ ਹੈ ਇਸ ਕਹਾਣੀ ਨੂੰ ਸੁਣਨ ਤੋਂ ਬਾਅਦ। ਮੈਂ ਕੰਪਲੀਟਲੀ ਸ਼ੌਕਡ ਆ ਤੇ ਮੈਨੂੰ ਹਲੇ ਵੀ ਸਮਝ ਨਹੀਂ ਆ ਰਿਹਾ।
ਇਸ ਕਿਤਾਬ ਨੂੰ ਪੂਰਾ ਸੁਣਨ ਲਈ ਅੱਜ ਹੀ ਡਾਊਨਲੋਡ ਕਰੋ ਵਿਰਾਸਤ ਐਪ, ਪਲੇ ਸਟੋਰ ਅਤੇ ਐਪ ਸਟੋਰ ਉੱਪਰ ਉਪਲਬਧ।